ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਆਪਣੀ ਵੀਡੀਓ ਇੱਕ ਨੀਲੀ ਰਾਵੀ ਦੀ ਤੁਹਾਨੂੰ ਝੋਟੀ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਜੋਗੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਇਸ ਨੂੰ ਫਿਰੋਜ਼ਪੁਰ ਲੱਗਦਾ। ਸੋ ਦੋਸਤੋ ਮਹੂ ਤੋਂ ਅੱਠ ਕਿਲੋਮੀਟਰ ਸੁਲਤਾਨਪੁਰ ਰੋਡ, ਜਲੰਧਰ ਰੋਡ ਤੇ ਉੱਪਰ ਦੋਸਤੋ ਪਿੰਡ ਸਥਿਤ ਆ ਜੋਗੇਵਾਲਾ। ਸੋ ਵੀਰ ਹੋਣਾ ਦੇ ਕੋਲ ਦੋਸਤੋ ਇਹ ਨੀਲੀ ਰਾਵੀ ਦੀ ਜਿਹੜੀ ਝੋਟੀ ਹੈਗੀ ਆ, ਸੇਲ ਵਾਸਤੇ ਅਵੇਲੇਬਲ ਆ। ਸੰਪਰਕ ਨੰਬਰ ਦੋਸਤੋ ਨੌਂ ਅੱਠ ਇੱਕ ਚਾਰ ਚਾਰ ਤਿੰਨ ਛੇ ਇੱਕ ਚਾਰ ਚਾਰ ਹਨ। ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਢਾਈ ਸਾਲ ਦੀ ਏਜ ਆ ਵੀਰਿਓ, ਨੋਟ ਕਰਿਓ, ਢਾਈ ਸਾਲ ਦੀ ਉਮਰ ਆ। ਬਾਕੀ ਜਿਹੜੀ ਝੋਲੀ ਆ ਬਹੁਤ ਸੋਹਣੀ ਆ, ਥਾਣਾ ਥੁਣਾ ਦੀ ਵਿਰਲ ਬਹੁਤ ਜ਼ਿਆਦਾ ਸੋਹਣੀ ਆ, ਚਾਰ ਥਣ ਨੇ, ਸੋਹਣੀ ਵਿੱਥੀ ਆ ਦੋਸਤੋ। ਤਕਰੀਬਨ ਅੱਗੇ ਟੀਕਾ ਲੈਣ ਦੇ ਬਿਲਕੁਲ ਪੱਖ 'ਚ ਹੈਗੀ ਆ। ਨੀਲੀ ਰਾਵੀ ਦੇ ਦੋਸਤੋ ਚਾਰੇ ਪੈਰਾਂ ਦੇ ਨਿਸ਼ਾਨ ਵੇਖ ਸਕਦੇ ਹੋ, ਚਾਰੇ ਪੈਰ ਤੋਂ ਉੱਤੇ ਆ, ਧੁੰਨ ਤੇ ਨਿਸ਼ਾਨ, ਝਾਲਰ ਤੇ ਨਿਸ਼ਾਨ, ਬਿਲਕੁਲ ਅੱਖ ਬਿੱਲੀ ਆ ਦੋਸਤੋ। ਮੱਥਾ ਦੋਸਤੋ ਥੋੜ੍ਹਾ ਚੀਰ ਟੁੱਟਮਾ ਆਉਂਦਾ, ਬਿਲਕੁਲ ਸਿੱਧਾ ਪਟੇਲਾ ਦੋਸਤੋ ਜਿਹੜਾ ਨਿਸ਼ਾਨ ਲੱਗਾ ਹੋਇਆ, ਨਾਸ ਬੱਗੀ। ਬਾਕੀ ਥਣਾ ਥੁਣਾ ਦੀ ਵਿੱਥ ਵੇਖ ਸਕਦੇ ਹੋ ਤਾਂ ਬਹੁਤ ਸੋਹਣੀ ਵਿੱਥ ਆ, ਵਿਰਲ ਵੀ ਚੰਗੀ ਹੈਗੀ ਆ, ਥਣਾ ਦੀ ਲੰਬਾਈ ਬਹੁਤ ਸੋਹਣੀ ਆ। ਤੇ ਮੁੱਲ ਜਿਹੜਾ ਦੋਸਤੋ ਬੱਤੀ ਹਜ਼ਾਰ ਰੁਪਈਆ ਵੀਰ ਹੁਣ ਡਿਮਾਂਡ ਕਰਦੇ ਨੇ, ਬੱਤੀ ਹਜ਼ਾਰ ਚੋਂ ਮਾਣ ਤਾਣ ਜਿਹੜਾ ਖੁੱਲ੍ਹ ਕੇ ਕੀਤਾ ਜਾਵੇਗਾ।
ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।